ਪ੍ਰਭਾਵਿਤ ਏਰੀਏ ਵਿੱਚ ਪਹੁੰਚੇ ਹਾਂ। ਇਸ ਵੇਲੇ ਆਪਾਂ ਪਾਕਿਸਤਾਨ ਦੇ ਬਾਰਡਰ ਤੇ ਆ। ਠਾਕਰਪੁਰ ਸੀਮਾ ਜਿਹੜੀ ਆ, ਅਠਵੰਜਾ ਨੰਬਰ ਅ, ਚੌਂਕੀ ਦੇ ਉੱਤੇ ਆਪਾਂ ਖੜੇ। ਇਸ ਤੋਂ ਅੱਗੇ ਜਿਹੜਾ ਪਾਕਿਸਤਾਨ ਸ਼ੁਰੂ ਹੋ ਜਾਂਦਾ। ਇਹ ਏਰੀਆ ਬਹੁਤ ਹੀ ਪ੍ਰਭਾਵਿਤ ਏਰੀਆ ਆ, ਜਿੱਥੇ ਕਿ ਕਾਫੀ ਲੋਕਾਂ ਨੂੰ ਪ੍ਰੋਬਲਮ ਆ ਰਹੀ, ਹੈਲਥ ਪ੍ਰੋਬਲਮ ਆ ਰਹੀ, ਪਸ਼ੂਆਂ ਦੀ ਪ੍ਰੋਬਲਮ ਆ ਰਹੀ ਸੀਗੀ। ਸੋ ਅੱਜ ਆਪਾਂ ਡਾਕਟਰ ਅੰਬੇਡਕਰ ਵੈਲਫੇਅਰ ਸੁਸਾਇਟੀ ਗੜ੍ਹਦੀਵਾਲਾ ਵੱਲੋਂ ਸਾਡੇ ਹਰਪਾਲ ਸਿੰਘ ਜੀ ਭੱਟੀ ਸਾਹਿਬ, ਡਾਕਟਰ ਨਿਰਮਲ ਸਿੰਘ ਜੀ ਔਰ ਅ, ਕਰਨੈਲ ਸਿੰਘ ਜੀ ਐਕਸ ਸਰਵਿਸਮੈਨ ਨੇਵੀ ਤੋਂ, ਔਰ ਇਹਨਾਂ ਦੇ ਨਾਲ ਕੁਲਦੀਪ ਸਿੰਘ ਜੀ, ਇਹ ਵੀ ਐਕਸ ਸਰਵਿਸ ਨੇਵੀ ਮੈਨ, ਔਰ ਇਹਨਾਂ ਦੇ ਨਾਲ ਸਾਡੇ ਕੈਪਟਨ ਸਾਹਿਬ ਤੇ ਹੋਰ ਆਪਾਂ ਸਾਰੇ ਸਾਥੀਆਂ ਦੇ ਨਾਲ ਇੱਥੇ ਪਹੁੰਚੇ ਆ। ਸੋ ਸਾਨੂੰ ਇੱਥੇ ਤੱਕ ਪਹੁੰਚਣ ਦੇ ਵਿੱਚ ਜਿੱਥੇ ਸਾਡੇ ਇਲਾਕੇ ਦੇ ਸੰਗਤਾਂ ਦਾ ਸਹਿਯੋਗ ਆ, ਉੱਥੇ ਐਨ ਆਰ ਆਈ ਵੀਰਾਂ ਦਾ ਵੀ ਸਹਿਯੋਗ ਆ, ਜਿਨ੍ਹਾਂ ਦੇ ਵਿੱਚ ਜਸਪਾਲ ਸਿੰਘ ਜੀ ਕਾਲਕਟ ਕੈਨੇਡਾ ਵਾਲੇ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਮਾਲੀ ਸਹਾਇਤਾ ਕੀਤੀ, ਉਹਨਾਂ ਦੇ ਸਹਿਯੋਗ ਤੇ ਹੋਰ ਸਾਥੀਆਂ ਦੇ ਸਹਿਯੋਗ ਦੇ ਨਾਲ ਅੱਜ ਆਪਾਂ ਪਸ਼ੂਆਂ ਦੀਆਂ ਦਵਾਈਆਂ ਲੈ ਕੇ ਤੇ ਆਪਣੇ ਹਿਊਮਨ ਜਿਹੜੇ ਆਪਣੇ ਅਹ, ਜਿਹੜੇ ਹੈਗੇ ਆ ਮਨੁੱਖੀ ਜਿਹੜੇ ਡਾਕਟਰ ਆ, ਉਹਨਾਂ ਨੂੰ ਨਾਲ ਲੈ ਕੇ ਸਾਰਿਆਂ ਦੀਆਂ ਦਵਾਈਆਂ ਲੈ ਕੇ ਆਏ ਸੀਗੇ ਤੇ ਇੱਧਰ ਆ ਕੇ ਦੇਖਿਆ ਤੇ ਹਾਲਾਤ ਕਾਫੀ ਖਰਾਬ ਸੀਗੇ।
ਮਨੁੱਖੀ ਦਵਾਈ,
ਸੋ ਹੁਣ ਕਾਫੀ ਹਾਲਾਤ ਸੁਧਰ ਰਹੇ ਆ, ਪਰ ਜਿਹੜੀਆਂ ਹੈਲਥ ਦੀ ਪ੍ਰੋਬਲਮਸ ਆ ਰਹੀਆਂ ਆ, ਸੋ ਉਹਦੇ ਲਈ ਆਪਾਂ ਦੁਬਾਰਾ ਫੇਰ ਇੱਥੇ ਵਿਜ਼ਿਟ ਕਰਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਬੰਦ ਕਰ ਲਿਓ।